ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਿੰਘਨਾਦ ਟੀਵੀ। ਬੜੀ ਦੁਖੀ ਹਿਰਦੇ ਦੇ ਨਾਲ ਜਿਹੜੀ ਹੈ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਸਾਡੇ ਸਿੰਘਨਾਦ ਅਦਾਰੇ ਦੇ ਜਿਹੜੇ ਰੇਡੀਓ ਸਿੰਘਨਾਦ ਦੇ ਸੰਚਾਲਕ ਸਨ ਸਰਦਾਰ ਜਸਵੀਰ ਸਿੰਘ, ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਅਕਾਲ ਚਲਾਣਾ ਕਰ ਗਏ ਸਰਦਾਰ ਜਸਵੀਰ ਸਿੰਘ। ਕੌਣ ਸਨ ਸਰਦਾਰ ਜਸਵੀਰ ਸਿੰਘ? ਜੇ ਆਪਾਂ ਗੱਲ ਕਰੀਏ ਤਾਂ ਇੱਕ ਚੜ੍ਹਦੀ ਕਲਾ ਵਾਲੇ ਸਿੰਘ, ਜਿਨ੍ਹਾਂ ਦੀ ਗੁਰਮਤਿ ਸਿਧਾਂਤਾਂ ਦੇ ਉੱਤੇ ਪਕੜ, ਗੁਰਮਤਿ ਵਿਆਕਰਨ ਤੇ ਪੰਜਾਬੀ ਭਾਸ਼ਾ ਦੇ ਵਿੱਚ ਬਹੁਤ ਜਿਹੜੀ ਮੁਹਾਰਤ ਰੱਖਦੇ ਸਨ। ਕਾਫੀ ਲੰਮੇ ਸਮੇਂ ਤੋਂ ਜਿਹੜਾ ਸਿੱਖ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਆ ਰਹੇ ਸਨ। ਤੁਸੀਂ ਹੁਣ ਵੀ ਅੱਜ ਵੀ ਜਾ ਕੇ ਰੇਡੀਓ ਸਿੰਘਨਾਦ ਐਪ ਦੇ ਉੱਤੇ ਜਾਂ ਰੇਡੀਓ ਸਿੰਘਨਾਦ ਟੀਵੀ ਦੇ ਉੱਤੇ ਉਹਨਾਂ ਦੇ ਪ੍ਰੋਗਰਾਮ ਸੁਣਦੇ ਸੁਣ ਸਕਦੇ ਹੋ। ਕਿਸ ਤਰ੍ਹਾਂ ਜਿਹੜੇ ਉਹ ਉਹ ਸੋਝੀ ਰੱਖਦੇ ਸੀ, ਡੂੰਘੀ ਜਾਣਕਾਰੀ ਗੁਰਮਤਿ ਦੀ ਰੱਖਦੇ ਸੀ ਤੇ ਸੰਗਤਾਂ ਨੂੰ ਗੁਰਮਤਿ ਦੇ ਨਾਲ ਜੋੜਦੇ ਰਹਿੰਦੇ ਸੀ। ਸੋ ਪਿਛਲੇ ਲੰਮੇ ਸਮੇਂ ਤੋਂ ਉਹ ਜਿਹੜੇ ਆਏ ਕਈ ਰੇਡੀਓ ਸਟੇਸ਼ਨਾਂ ਦੇ ਉੱਤੇ ਵੀ ਮੇਜ਼ਬਾਨੀ ਕਰ ਚੁੱਕੇ ਨੇ, ਪਰ ਪਿਛਲੇ ਇੱਕ ਦਹਾਕੇ ਲਗਭਗ ਤੋਂ ਉਹ ਰੇਡੀਓ ਸਿੰਘਨਾਦ ਦੇ ਸੰਚਾਲਕ ਨਹੀਂ ਨਹੀਂ ਸਗੋਂ ਕਰਤਾ ਧਰਤਾ ਹੀ ਸਨ। ਗੁਰਮਤਿ ਦੀ ਗੱਲ ਕਰਨ ਕਰਕੇ ਉਹਨਾਂ ਨੂੰ ਕਾਫੀ ਜਿਹੜਾ ਸਰੀਰਕ ਤੌਰ ਤੇ ਤਸ਼ੱਦਦ ਵੀ ਝੱਲਣਾ ਪਿਆ ਤੇ ਮਾਨਸਿਕ ਤੌਰ ਦੇ ਉੱਤੇ ਵੀ ਇੱਕ ਰੇਡੀਓ ਅਦਾਰੇ ਵੱਲੋਂ ਉਹਨਾਂ ਨੂੰ ਜਿਹੜਾ ਟਾਰਚਰ ਕੀਤਾ ਗਿਆ। ਇਸ ਦੇ ਬਾਵਜੂਦ ਵੀ ਉਹਨਾਂ ਨੇ ਜਿਹੜੀ ਦ੍ਰਿੜਤਾ ਨਹੀਂ ਛੱਡੀ, ਸਗੋਂ ਹੋਰ ਆਪਣੇ ਇਰਾਦੇ ਉੱਤੇ ਦ੍ਰਿੜ ਹੁੰਦੇ ਗਏ ਤੇ ਗੁਰਮਤਿ ਦੀ ਗੱਲ ਹੋਰ ਜਿਹੜੇ ਆ ਬੇਬਾਕੀ ਨਾਲ ਕਰਦੇ ਗਏ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੂੰ ਲੰਡਨ ਦੀਆਂ, ਯੂਕੇ ਦੀਆਂ ਚਾਰ ਕੌਂਸਲਾਂ ਵੱਲੋਂ ਜਿਹੜਾ ਆਪਣੇ ਤੌਰ ਦੇ ਉੱਤੇ ਸਰਵੇ ਕਰਕੇ ਹਲਿੰਗਡਨ ਜਿਹੜਾ ਵਲੰਟੀਅਰ ਅਵਾਰਡ ਦੋ ਹਜ਼ਾਰ ਬਾਰਾਂ ਦਿੱਤਾ ਗਿਆ, ਜਿਹੜਾ ਆਪਣੇ ਆਪ ਦੇ ਵਿੱਚ ਬੜੇ ਮਾਇਨੇ ਰੱਖਦਾ। ਉਹ ਚੈਪਲੈਂਸੀ ਦੀ ਜਿਹੜੀ ਆ ਸਰਵਿਸ ਵੀ ਕਰਦੇ ਸਨ ਹਸਪੀਟਲਾਂ ਦੇ ਵਿੱਚ ਤੇ ਨਿਸ਼ਕਾਮ ਸੇਵਾ ਕਰਨ ਦੇ ਕਰਕੇ ਜਿਹੜਾ ਉਹਨਾਂ ਨੂੰ ਸਰਵੇ ਕਰਕੇ ਇਹ ਅਵਾਰਡ ਦਿੱਤਾ ਗਿਆ। ਸਰਦਾਰ ਜਸਵੀਰ ਸਿੰਘ ਦੀਆਂ ਜਦੋਂ ਅਸੀਂ ਗੁਰਮਤਿ ਵਿਚਾਰਾਂ ਸੁਣਦੇ ਹਾਂ ਤਾਂ ਬਾਕਮਾਲ ਜਿਹੜੀ ਉਹ ਵਿਚਾਰ ਕਰਦੇ ਸਨ, ਬੜੀ ਗਹਿਰਾਈ ਦੇ ਵਿੱਚ ਜਾ ਕੇ ਜਿਹੜੀ ਆ ਗੁਰਮਤਿ ਦੀ ਵਿਚਾਰ ਕਰਦੇ ਸਨ। ਤਕਰੀਬਨ ਲਗਭਗ ਚਾਰ ਪੰਜ ਦਿਨ ਪਹਿਲਾਂ ਹੀ ਜਿਹੜੀ ਆ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ ਤੇ ਸਹਿ ਸੁਭਾਅ ਉਹਨਾਂ ਦੇ ਜਿਹੜੇ ਆ ਮੂੰਹ ਦੇ ਵਿੱਚੋਂ ਗੱਲਾਂ ਨਿਕਲੀਆਂ ਕਿ ਸਰਦਾਰ ਬੱਬਰ ਸ਼ੇਰ ਸਿੰਘ ਜੀ, ਆਪਾਂ ਪ੍ਰੋਗਰਾਮ ਕਰਦੇ ਆ, ਇਹ ਆਪਣੇ ਪ੍ਰੋਗਰਾਮ ਜਿਹੜੇ ਆ ਇਹ ਇੱਕ ਯਾਦ ਰਹਿ ਜਾਣਗੇ।
ਬੰਦੇ ਦਾ ਕਹਿੰਦੇ ਪਤਾ ਨਹੀਂ ਹੁੰਦਾ ਵੀ ਕਦੋਂ ਚੱਲ ਜਾਣਾ, ਤੇ ਜਿਹੜੇ ਆਪਣੇ ਪ੍ਰੋਗਰਾਮ ਨੇ ਇਹ ਰਿਕਾਰਡ ਹੋ ਚੁੱਕੇ ਨੇ, ਇਹ ਸਦਾ ਲਈ ਹੁਣ ਕਹਿੰਦਾ ਦੁਨੀਆ ਦੇ ਉੱਤੇ ਰਹਿਣੇ ਨੇ। ਉਹ ਕਹਿ ਰਹੇ, ਮੇਰੇ ਨਾਲ ਗੱਲਾਂ ਕਰਦੇ ਸੀ ਕਿ ਕਦੇ ਨਾ ਕਦੇ ਕਹਿੰਦਾ ਕੋਈ ਨਾ ਕੋਈ ਸੁਣੂਗਾ ਤੇ ਉਹਨੂੰ ਗੁਰਮਤਿ ਦੀ ਸੋਝੀ ਆਊਗੀ। ਇਸ ਤਰ੍ਹਾਂ ਦੀਆਂ ਲਗਭਗ ਇੱਕ ਘੰਟਾ ਜਿਹੜੀਆਂ ਮੇਰੇ ਨਾਲ ਵਿਚਾਰਾਂ ਕਰਦੇ ਰਹੇ। ਬਹੁਤ ਨੇਕ ਦਿਲ ਇਨਸਾਨ, ਚੜ੍ਹਦੀ ਕਲਾ ਵਿੱਚ ਰਹਿਣ ਵਾਲੇ, ਜਿਹੜੇ ਹਸਪੀਟਲਾਂ ਦੇ ਵਿੱਚ ਚੈਪਲੈਂਸੀ ਦੀ ਸਰਵਿਸ ਕਰਦੇ ਸਨ, ਤੇ ਉਹ ਜਿਹੜੇ ਆ ਇਨਸਾਨ ਅੱਜ ਸਾਡੇ ਵਿੱਚ ਨਹੀਂ ਰਹੇ। ਖਾਸ ਕਰਕੇ ਜਿਹੜਾ ਸਿੰਘਨਾਦ ਅਦਾਰੇ ਨੂੰ ਤੇ ਸਾਡੀ ਕੌਮ ਨੂੰ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪਿਆ। ਸੋ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਅਦਾਰਾ ਸਿੰਘਨਾਦ ਸਰਦਾਰ ਜਸਬੀਰ ਸਿੰਘ ਦੇ ਪਰਿਵਾਰ ਦੇ ਨਾਲ ਖੜਾ ਹੈ, ਹਮਦਰਦੀ ਕਰਦਾ, ਤੇ ਅਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਪੂਰੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ। ਤੇ ਬੇਸ਼ੱਕ ਇਹ ਪੂਰਾ ਨਹੀਂ ਹੋਣ ਵਾਲਾ ਘਾਟਾ ਜਿਹੜਾ ਪਿਆ ਕੌਮ ਨੂੰ, ਕਿਉਂਕਿ ਕੌਮ ਇਸ ਟਾਈਮ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਡਾਵਾਂਡੋਲ ਦੀ ਸਥਿਤੀ ਦੇ ਵਿੱਚੋਂ ਲੰਘ ਰਹੀ ਹੈ, ਇਸ ਟਾਈਮ ਇਸ ਤਰ੍ਹਾਂ ਦੇ ਵਿਦਵਾਨ ਦਾ ਤੁਰ ਜਾਣਾ, ਗੁਰਮਤਿ ਦੀ ਸੋਝੀ ਰੱਖਣ ਵਾਲੇ ਇਨਸਾਨ ਦਾ ਤੁਰ ਜਾਣਾ, ਇੱਕ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਉਹ ਪਿਆ ਸਾਨੂੰ। ਤੇ ਬਹੁਤ ਹੀ ਅਫਸੋਸ ਦੀ ਗੱਲ ਹੈ, ਅਚਾਨਕ ਜਦੋਂ ਖਬਰ ਮਿਲਦੀ ਹੈ ਕਿ ਸਰਦਾਰ ਜਸਵੀਰ ਸਿੰਘ ਅਕਾਲ ਚਲਾਣਾ ਕਰ ਗਏ, ਤੇ ਬੜਾ ਦੁੱਖ ਹੋਇਆ ਇਸ ਚੀਜ਼ ਦਾ। ਤੇ ਉਸ ਤੋਂ ਬਾਅਦ ਮੇਰੀ ਸਰਦਾਰ ਪ੍ਰਭਦੀਪ ਸਿੰਘ ਨਾਲ ਗੱਲ ਹੋਈ, ਮੈਂ ਸਾਰੀ ਜਾਣਕਾਰੀ ਲਈ, ਤੇ ਉਸ ਤੋਂ ਬਾਅਦ ਮੈਂ ਆਪ ਜੀ ਸਾਰਿਆਂ ਨਾਲ ਇਹ ਗੱਲ ਸਾਂਝੀ, ਦੁੱਖ ਸਾਂਝਾ ਕਰ ਰਿਹਾ ਕਿ ਸਰਦਾਰ ਜਸਵੀਰ ਸਿੰਘ ਗੁਰਮਤਿ ਦੀ ਸੋਝੀ ਰੱਖਣ ਵਾਲੇ ਇਸ ਤਰ੍ਹਾਂ ਦੇ ਵਿਦਵਾਨ ਜਿਹੜੇ ਆ ਉਹ ਸਾਡੇ ਵਿੱਚ ਨਹੀਂ ਰਹੇ ਇਸ ਟਾਈਮ। ਸੋ ਗੁਰੂ ਮਹਾਰਾਜ ਅਸੀਂ ਫਿਰ ਕਹਿੰਦੇ ਹਾਂ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਦਾਰਾ ਸਿੰਘਨਾਦ ਪੂਰੇ ਪਰਿਵਾਰ ਦੇ ਨਾਲ ਹਮਦਰਦੀ ਰੱਖਦਾ ਤੇ ਨਾਲ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।